ਕਰਦਾ। ਇੱਕ ਦਿਨ ਮਾਂ ਸਾਖੀ ਸੁਣਾਉਂਦੀ ਏ, ਵੇ ਪੁੱਤਰ, ਕਲਗੀਆਂ ਵਾਲਾ ਪਿਤਾ ਦਮਦਮੇ ਦੀ ਧਰਤੀ ਦੇ ਉੱਤੇ ਜਿੱਦਣ ਉਹਦੇ ਪੁੱਤਰ ਸ਼ਹੀਦ ਹੋ ਗਏ ਸਨ ਤੇ ਉਹਨੇ ਇੱਕ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਜੱਸਾ ਸਿੰਘ ਨੇ ਆਖਿਆ, ਮਾਂ ਇਨ ਪੁੱਤਰਨ ਕੇ ਸੀਸ ਪੇ, ਉਹ ਕਿਹੜੇ ਪੁੱਤਰ ਸਨ? ਮਾਂ ਨੇ ਆਖਿਆ, ਪੁੱਤਰ ਉਹ ਅਸਲ ਵਿੱਚ ਬਾਬਾ ਦੀਪ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗੇ, ਉਹ ਗੁਰੂ ਕੇ ਲਾਲ ਜਿਹੜੇ ਭਾਈ ਦਇਆ ਸਿੰਘ ਵਰਗੇ ਸਾਹਮਣੇ ਬੈਠੇ ਸਨ। ਇਨ ਪੁੱਤਰਨ ਕੇ ਸੀਸ ਪੇ ਦਸ਼ਮੇਸ਼ ਪਿਤਾ ਨੇ ਆਖਿਆ ਸੀ। ਤੇ ਜੱਸਾ ਸਿੰਘ ਕਹਿਣ ਲੱਗਾ, ਮਾਂ ਕੀ ਮੈਂ ਉਹਨਾਂ ਪੁੱਤਰਾਂ ਵਰਗਾ ਨਹੀਂ ਬਣ ਸਕਦਾ? ਤੇ ਮਾਂ ਨੇ ਆਖਿਆ, ਪੁੱਤਰ ਕਿਉਂ ਨਹੀਂ? ਸੱਚ ਇਹ ਹੈ, ਗੁਰੂ ਸਾਰਿਆਂ ਨੂੰ ਆਪਣੇ ਪੁੱਤਰਾਂ ਵਰਗਾ ਪਿਆਰ ਦਿੰਦਾ ਏ, ਉਹ ਕੋਈ ਭੇਦ ਭਾਵ ਵਖਰੇਵਾਂ ਨਹੀਂ ਰੱਖਦਾ। ਜਦੋਂ ਇੰਨੀ ਗੱਲ ਆਖੀ, ਮਾਂ ਫਿਰ ਮੈਂ ਦਸ਼ਮੇਸ਼ ਦਾ ਪੁੱਤਰ ਕਿਵੇਂ ਬਣ ਸਕਦਾ? ਵੇ ਪੁੱਤਰ ਬਾਣੀ ਪੜ੍ਹਿਆ ਕਰ, ਬਾਣੀ ਸੁਣਿਆ ਕਰ, ਬਾਣੀ ਪੜ੍ਹਨ ਦੇ ਵਿੱਚ ਨਾਗਾ ਨਹੀਂ ਪਾਉਣਾ। ਹਾਂ, ਦਸ਼ਮੇਸ਼ ਪਿਤਾ ਖੁਸ਼ ਹੁੰਦੇ ਨੇ ਜਿਹੜਾ ਬਾਣੀ ਤੇ ਬਾਣੇ ਨੂੰ ਪਿਆਰ ਕਰਦਾ ਹੈ। ਦਸ਼ਮੇਸ਼ ਪਿਤਾ ਖੁਸ਼ ਹੁੰਦੇ ਨੇ ਜਿਹੜਾ ਸ਼ਸਤਰਾਂ ਨੂੰ ਆਪਣੇ ਅੰਗ ਸੰਗ ਰੱਖਦਾ ਹੈ। ਤੇ ਦਸ਼ਮੇਸ਼ ਪਿਤਾ ਦਾ ਪਿਆਰ ਹੋਰ ਵੀ ਜ਼ਿਆਦਾ ਹੋ ਜਾਂਦਾ ਏ ਜੇ ਉਹਨਾਂ ਦਾ ਪਿਆਰਾ ਪੁੱਤਰ ਘੋੜ ਸਵਾਰੀ ਕਰੇ।